ਕੋਈ ਵੀ ਸਰਕਾਰ ਕੋਈ ਸਕੀਮ ਲੈ ਕੇ ਆਂਦੀ ਹੈ, ਕੁਝ ਤਾਂ ਜ਼ਿਹਨ ਦੇ ਵਿੱਚ ਹੁੰਦਾ ਵੀ ਕਿਉਂ ਲੈ ਕੇ ਆ ਰਹੇ ਹਾਂ ਅਸੀਂ। ਤੁਸੀਂ ਕਹਿ ਰਹੇ ਹੋ ਕਿਸਾਨਾਂ ਦਾ ਪੂਰੀ ਤਰ੍ਹਾਂ ਉਜਾੜਾ, ਉੱਥੇ ਵਸੋਂ ਕੋਈ ਵਸਣੀ ਨਹੀਂ, ਫਾਇਦਾ ਕਿੱਦਾਂ ਇਹਦੇ ਵਿੱਚ ਫਿਰ?
ਦੇਖੋ, ਫਾਇਦਾ ਬੜਾ ਸਪਸ਼ਟ ਹੈ। ਇਹ ਆਪਣੇ ਆਪ ਪਾਲਿਸੀ ਜਿਹੜੀ ਆ ਉਹ ਸਪਸ਼ਟ ਬੋਲਦੀ ਹੈ ਵੀ ਇਹ ਇੱਕ ਬੜਾ ਵੱਡਾ, it's a land grabbing policy. ਉਹ ਪੰਜਾਬ ਇਹਨੂੰ ਇੱਕ ਤਾਂ ਵੱਡਾ ਚੰਕ ਇਕੱਠਾ ਹੋਏਗਾ 65,000 ਏਕੜ ਦਾ, ਹਾਲੇ 165 ਕਲੋਨੀਆਂ ਪਾਈਪਲਾਈਨ 'ਚ ਨੇ ਜਿਹੜੀਆਂ ਇਹ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਰੁਕ ਗਈਆਂ।
ਹੂੰ
ਜੇ ਉਹ ਵੀ ਆ ਗਈ ਤਾਂ 1.5 ਲੱਖ ਏਕੜ ਤੋਂ ਅੱਗੇ ਜਾਵਾਂਗੇ। ਇਹਨੂੰ ਉਹ ਅਲਟੀਮੇਟਲੀ ਜਦੋਂ ਉਹਨਾਂ ਨੇ LOI issue ਕਰ ਦੇਣੇ ਨੇ, ਫਿਰ ਕਿਸੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੂੰ ਕਹਿਣਗੇ ਵੀ ਸਾਨੂੰ ਇਹ 'ਤੇ ਲੋਨ ਦਿਓ।
ਹੂੰ
ਪੰਜਾਬ ਆਲਰੇਡੀ 4 ਲੱਖ ਕਰੋੜ ਦੇ ਨੇੜੇ ਕਰਜ਼ੇ ਦੇ ਬੋਝ ਹੇਠ ਦਬਿਆ ਹੋਇਆ।
ਜ਼ਮੀਨ ਤੁਹਾਡੀ ਤੇ ਲੋਨ ਸਰਕਾਰ ਲਏਗੀ।
ਜ਼ਮੀਨ ਸਾਡੀ, ਲੋਨ ਸਰਕਾਰ ਲਏਗੀ। ਔਰ ਫਿਰ ਸਾਨੂੰ ਵਰਚਾਉਣ ਵਾਸਤੇ ਵੋਟਾਂ ਤੋਂ 6 ਮਹੀਨੇ ਪਹਿਲਾਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਲੱਗ ਪੈਣਗੇ। ਫਿਰ ਜਦੋਂ ਉਹ ਤੋਂ ਬਾਅਦ ਇਹਨੂੰ ਡਿਵੈਲਪ ਕਰਨ ਦਾ ਵੇਲਾ ਆਊ, ਪੱਲੇ ਤਾਂ ਧੇਲਾ ਨਹੀਂ, ਡਿਵੈਲਪ ਇਹਨਾਂ ਨੇ ਕਿੱਥੋਂ ਕਰਨੀ ਹੈ ਜੀ? ਫਿਰ ਜਿਹੜੇ ਸਾਡੇ ਆ ਧਨੰਤਰ ਬੈਠੇ ਨੇ, ਪ੍ਰਾਪਰਟੀ ਡੀਲਰ ਤੇ ਬਿਲਡਰ, ਵੱਡੇ ਵੱਡੇ ਕਾਰਪੋਰੇਟ ਹਾਊਸਿਸ, ਉਹਨਾਂ ਨੂੰ ਕਹਿਣਗੇ ਜ਼ਮੀਨ ਸਾਡੇ ਕੋਲ ਹੈਗੀ, ਤੁਸੀਂ ਮੁੱਲ ਲੈ ਕੇ ਬਿਲਡ ਕਰਦੇ ਹੋ ਤੇ ਅਸੀਂ ਤੁਹਾਨੂੰ ਦਿੰਦੇ ਹਾਂ ਜ਼ਮੀਨ, ਸਾਡੇ ਨਾਲ ਸੌਦਾ ਕਰੋ।
ਰੀਅਲ ਏਸਟੇਟ ਵਾਲੇ, ਹਾਂ, ਆ ਜਾਓ।
ਐਟਲੀਸਟ 1 ਲੱਖ ਕਰੋੜ ਰੁਪਏ ਦਾ ਸੌਦਾ ਹੋਏਗਾ ਪੰਜਾਬ ਦੀ। It will be the biggest ever scam in Punjab.